ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ?
ਗੁੱਡ ਮਾਰਨਿੰਗ ਜੀ ਸਾਰਿਆਂ ਨੂੰ,
ਹੋਰ ਕੀ ਬਣਦਾ ਕਰਦਾ ਮੇਰੇ ਵੀਰ?
ਸਤਿ ਸ੍ਰੀ ਅਕਾਲ।
ਕਬੂਤਰ ਕਬਾਤਰ ਸੈੱਟ ਆ ਸਾਰੇ ਵੀਰਾਂ ਦੇ ਘਰ ਪਰ, ਠੀਕ ਆ। ਲਓ ਜੀ, ਕਰਤੀ ਆ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ।
ਸਤਿ ਸ੍ਰੀ ਅਕਾਲ ਜੀ। ਇਹ ਸਾਡਾ
ਦੇਖਦੇ ਆ, ਵੈਸੇ ਤਾਂ ਕਬੂਤਰ ਕੱਲ੍ਹ ਉਡਾਏ ਸੀਗੇ, ਥੋੜੀ ਵਾਰੀ ਸੈੱਟ ਕਰਨੀ ਸੀ ਕਬੂਤਰਾਂ ਦੀ, ਦੋ ਦਿਨਾਂ ਦੀ ਬੰਦੀ ਤੇ ਜਾਂ 2 ਦਿਨ ਲਗਾਤਾਰ।
ਅੱਜ ਦੁਬਾਰਾ ਛੱਡਾਂਗੇ ਜੀ।
ਮੈਂ ਕਿਹਾ ਚੱਲ ਫਿਰ ਕਬੂਤਰ ਦੇਖਦੇ ਆ ਫੜ ਕੇ ਨਾ, ਕੀ ਹਿਸਾਬ ਕਿਤਾਬ ਹੈ, ਛੱਡਦੇ ਆ ਕਬੂਤਰ ਜ਼ਿਆਦਾ ਫਿਰ ਅੱਜ। ਤੇ ਠੋਲੀਓ ਵੀ ਉੱਠ ਖੜਾ ਨਾਲ ਦੀ ਨਾਲ ਹੀ, ਆਪਣੀ ਉਡੀਕ ਕਰੀ ਜਾਂਦਾ ਸੀਗਾ। ਛੱਡਦੇ ਆ ਫਿਰ, ਕੋਈ ਨਹੀਂ ਹੁੰਦਾ, ਚਾਰ ਕਬੂਤਰ ਛੱਡ ਦਿੰਦੇ ਆ।
ਹਾਂ ਬਾਬੇ, ਉਹ ਲੱਗਿਆ ਛੱਡਣ ਕਬੂਤਰ।
ਰੱਤੇ ਪੀਲੇ ਜਿਹੇ ਸਾਰੇ ਇੱਕ ਦਿਨ ਕੱਢਾਂਗੇ ਤੇ ਤਿੰਨ ਕਬੂਤਰ ਇੱਕ ਦਿਨ ਕੱਢ ਲਿਆ ਕਰਾਂਗੇ, ਠੀਕ ਹੈ ਕਿ ਨਹੀਂ?
ਹਾਂ
ਚਾਰ ਅੱਜ ਵੀ ਛੱਡਦੇ, ਕੱਲ ਵੀ ਉਡਾਏ ਸੀ, ਮਾਰ ਦੇ ਉਹਲੇ, ਕੋਈ ਨਹੀਂ ਹੁੰਦਾ, ਜਾਣ ਦੇ ਲੈ ਕੇ ਰੱਬ ਦਾ ਨਾਂ। ਜਾ ਉਹ ਖਿੱਚ ਕੇ ਬੈਠੇ ਸਾਰਾ ਕੁਝ। ਚੱਲ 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 ਚੱਲ, ਦੋ ਤਾਂ ਉਡਾ ਤੇ, ਦੋ ਹੋਰ ਕੱਢ ਦਿੰਨੇ ਆਪਾਂ। ਚਲੋ ਜੀ, ਜਾਣ ਦਿਓ, ਮੈਂ ਲਗਾਣਾ।
ਚੈੱਕ ਕਰਦਾ ਸੀ ਧੜਕਣ।
ਧੜਕਣ ਦੂਜੇ ਲੈ ਕੇ ਤੇ ਡਾਕਟਰ ਤੋਂ ਤੈਨੂੰ ਕੋ ਪਾਇਆ ਹੋ ਜੇ ਮਾਂ ਤੇ ਡਾਕਟਰ ਤੋਂ।
ਹਾਂ, ਨਹੀਂ ਨਹੀਂ, ਉਹ ਨਹੀਂ।
ਹਾਂਜੀ, ਬੋਤਲ ਲਾਉਣੀ ਪਊਗੀ। ਆ ਦੇਖ ਯਾਰ, ਰਾਤ ਦਾ ਇਹਦਾ ਤਿਆਰ ਹੀ ਹੈਗਾ ਉਹਨੂੰ। ਲਿਓ ਲਿਓ, ਇਹੀ ਬੰਦਾ ਇਹਨੂੰ
ਲਿਓ ਆਇਆ, ਲਿਓ ਆਇਆ ਗੋਡੀ ਖੜੀ। ਉਹ ਲਾ ਗਿਆ ਦਾ, ਲਾ ਗਿਆ ਦਾ, ਲਾ ਗਿਆ ਦਾ, ਲਾ ਗਿਆ ਦਾ, ਲਾ ਗਿਆ।
ਬੜਾ ਗੰਦਾ ਯਾਰ ਉਹ, ਬਾਹਲੀ।
ਬਾਹਲਾ ਸਤਾਨ ਆ ਬਈ ਇਹ। ਆ ਗਿਆ ਦਾ ਜੀ।
ਫੇਰ ਲਾਦਾ ਦਾ ਕੰਜਰ ਦੇ ਨੇ। ਇਹ ਯਾਰ ਕੋਲੇ ਫਿਰਦੇ ਹੀ ਕੰਮ ਖਿੱਚੀ ਜਾਂਦਾ ਆਪਦੇ ਬੰਦਿਆਂ ਦੇ, ਹਨਾ।
ਅਸੀਂ ਕਬੂਤਰ ਛੱਡਣਾ ਸੀ, ਕਹਿੰਦਾ ਮੈਂ ਛੱਡਣਾ।
ਨਾਲੇ ਪੈੜਾ ਕਰੀ ਇੱਥੇ ਬੈਠਣਾ ਤਾਂ ਇੱਥੇ ਪਿਆ ਲੈ ਕੇ ਕੰਬਲ ਜਾ ਠੰਡ ਆ ਲੈ। ਇਹ ਤੈਨੂੰ ਥੋੜਾ ਬੈਠਣ ਨੂੰ ਕਿਹਾ ਕਿਹਾ ਤਾਂ ਉਹਨੂੰ ਮੁੰਡੇ ਨੂੰ ਹੈ।
ਲਿਆ ਝਾੜੀਏ, ਝਾੜੀਏ ਨੂੰ। ਆਹ ਦੇਖ ਲਓ ਜੀ ਲਿਓ ਦੇ ਕੰਮ ਦੰਦੀ। ਉਹ ਭੈਣ ਨੇ ਦੰਦੀ ਵੱਢੀ ਮੇਰੇ,
ਦੰਦ ਵਾਲੇ ਤਿੱਖੇ,
ਡਰ ਗਿਆ।
ਦੰਦ ਵਾਲੇ ਤਿੱਖੇ ਆ।
ਉੱਥੇ ਬੈ ਚੱਲ ਕੇ
ਨਹੀਂ ਨਹੀਂ, ਹੁਣ ਇੱਧਰ ਆ ਜਾਊਗਾ। ਆ ਜਾ ਬਿੱਠ, ਆ ਜਾ ਆ ਜਾ ਆ ਜਾ ਆ ਜਾ ਆ ਜਾ। ਅੱਛਾ, ਇੱਕ ਤੇ ਸਿਰ ਰੱਖ ਇੱਥੇ, ਇੱਕ ਤੇ ਲੱਤਾਂ ਰੱਖ ਇੱਥੇ। ਆ ਜਾ ਉੱਤੇ ਉੱਤੇ ਆ ਜਾ।
ਟਟੀਰੀ ਹੋ ਗਿਆ ਕੰਮ ਪੂਰਾ।
ਬਹੁਤ ਘੈਂਟ ਹੈ ਹਨਾ।
ਹਾਂ
ਮੈਂ ਕਿੱਥੇ ਆ, ਕਦੇ ਮਗਰ ਕਦੇ ਅੱਗੇ। ਓਕੇ ਆ, ਸਹੀ ਹੈ। It's tea time ਮੇਰੇ ਵੀਰੋ, ਟੀ ਪੀ ਜਾਂਦੇ ਆ, ਬਿਸਕੁਟ ਖਾਈ ਜਾਂਦੇ ਆ, ਨੂਰ ਵੀ ਫਿਰਦਾ, ਲਿਓ ਡਰਾਈ ਜਾਂਦੇ ਆ।
ਹਾਂ, ਗਲੇ ਗਲੇ ਨੂੰ ਕੀ ਹੋ ਗਿਆ ਮਿੱਤਰਾ? ਗਲੇ ਗਲੇ ਨੂੰ ਕੀ ਹੋ ਗਿਆ?
ਗਲੇ 'ਚ ਫਸ ਗਿਆ ਉਹ, ਮਤਲਬ ਹਾਂਜੀ ਹਾਂਜੀ, ਦੰਦ ਵੇਖੋ ਜੀ ਲਿਓ ਦਾ ਕਿੰਨਾ ਜ਼ਹਿਰੀ।
ਬਿਸਕੁਟ, ਬਿਸਕੁਟ ਫਸ ਗਿਆ।
ਉਹ ਕੋਲੇ ਬੁਲਾਈ ਬੈਠਾ। ਤੇ ਕੀ ਕਰਤਾ ਹੁਣ? ਹਾਂ, ਕਰਨਾ ਕੀ ਹੈਗਾ, ਜਿਹੜੇ ਤਿੰਨ ਕਬੂਤਰ ਰਹਿ ਗਏ ਸੀਗੇ ਉਹ ਧੁੱਪੇ ਜਾਲ 'ਚ ਪਾਤੇ, ਠੀਕ ਹੈ। ਤੇ ਦੂਜੇ ਜਿਹੜੇ ਚਾਰ ਉੱਡੇ ਫਿਰਦੇ ਆ ਉਸ ਨੂੰ ਦਿਖਾ ਦਿੰਦੇ ਆਪਾਂ। ਇੱਕ ਆ ਹੁੰਦਾ ਹਰੇ ਪੂੰਝੇ ਵਾਲਾ, ਠੀਕ ਹੈ, ਤੇ ਇੱਕ ਹੋ ਜਾਂਦਾ, ਇੱਕ ਹੋ ਜਾਂਦਾ, ਤੇ ਇੱਕ ਦੋ ਤੇ ਤਿੰਨ ਚਾਰ ਸਾਰੇ ਪੂਰੇ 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 ਸੈੱਟ ਹੈਟ ਹੈਟ ਹੈਟ। ਇੱਕ ਆ ਜਾਂਦਾ, ਆ ਜਾਂਦਾ ਲਾਲ ਪੇਟੀ, ਹਰੀ ਲੋਅਰ। ਤਿੰਨੇ ਕਬੂਤਰ ਫੜਨੇ ਆਪਾਂ ਜਿਹੜੇ ਉਹ ਦਵਾਈ ਲਾਈ ਸੀਗੀ, ਉਹ ਫੜ ਕੇ ਪਾ। ਆਹ ਭੇਡ ਇੱਕ ਤਾਂ ਆ ਗਈ ਵੱਤ 'ਚ ਆਪਣੇ ਬਾਹਰ, ਭੇਡ ਫੜ ਲਏ। ਤਿੰਨੇ ਕਬੂਤਰ ਜਿਹੜੇ ਕੱਢਣੇ ਸੀਗੇ, ਠੀਕ ਹੈ। ਤੇ ਲਾਈਟ ਵੀ ਕਰ ਦਿਓ ਬੰਦ। ਉਹਨੇ ਮੁੰਡਾ ਬਾਰੀਆਂ ਖੋਲ ਦਿੰਦਾ ਸਾਰੀਆਂ, ਹਨੇਰਾ ਕਰਕੇ ਫੜਨੇ ਪੈਂਦੇ। ਬਸ ਅੱਜ ਤੋਂ ਇਹ ਤਿੰਨੇ ਕਬੂਤਰ ਵੀ ਉਹ ਖੁੱਡੇ ਸ਼ਾਮਲ ਕਰ ਦਾਂਗੇ, ਫਿਰ ਰੋਜ਼ ਰੋਜ਼ ਲਾਈਟਾਂ ਬੰਦ ਕਰਕੇ ਕੌਣ ਫੜਿਆ ਕਰੂਗਾ ਕਿ ਨਹੀਂ? ਤਾਂ ਕਰਕੇ ਭੈਣ ਜੀ ਪੈਰ ਤੇ ਬਿੱਠ ਲੱਗ ਗਈ, ਪਤਾ ਨਹੀਂ ਕੀ ਹੋ ਗਿਆ, ਛੱਡੋ। ਬਸ ਇੱਧਰ ਐਡ ਕਰ ਦਾਂਗੇ, ਇਧਰੋਂ ਇੱਕ ਦੋ ਕਬੂਤਰ ਚੱਕ ਕੇ ਆਪਾਂ ਤੇ ਹੋਰ ਪਾਸੇ ਛੱਡ ਦਾਂਗੇ, ਠੀਕ ਹੈ ਕਿ ਨਹੀਂ? ਇੰਨਾ ਹੀ ਕੰਮ ਹੈ। ਆ ਬੈਠੇ ਆ, ਤੜਕੇ ਬਾਹਲੀ ਠੰਡ ਸੀ, ਹੁਣ ਮਾੜੀ ਧੁੱਪ ਦਾ ਸੇਕਾ ਜਿਹਾ ਪੈਂਦਾ, ਸਵਾਦ ਆ। ਹਾਂ, ਤੜਕੇ ਤਾਂ ਐਂ ਲੱਗਦਾ ਸੀ
ਤੜਕੇ ਦਾ ਦੰਦ ਵੱਜ ਰਹੇ ਸਾਡੇ ਦੋਵਾਂ ਦੇ।
ਉਹਦਾ ਨਲੀ ਜਿਹੀ ਵੀ ਲੱਗ ਗਈ ਤੇ ਸਰ ਹਾਜ ਜੀ ਬਹਿ ਚਲੀ ਠੰਡ ਕਰਕੇ। ਤੇ ਇੱਕ ਆਹ ਨਵਾਂ ਕਬੂਤਰ ਫਿਰਦਾ ਬਈ ਆਪਣੇ ਪਿੰਡ ਆਇਆ, ਠੀਕ ਹੈ। ਆ ਵੇਖ ਲਓ, ਰੰਗ ਰੂੰਗ ਕਲੀਅਰ ਕਰ ਲਓ ਆਪਦਾ।
ਜਿਹਦਾ ਹੈਗਾ ਲੈ ਜਾਓ।
ਤੇ ਜਿਹਦਾ ਹੈਗਾ ਤੇ ਹੈਲੀਪੈਡ ਲਿਆਓ ਆਪਦੀ ਤੇ ਬਹਾ ਕੇ ਲੈ ਜਾਓ, ਸਿੱਧਾ ਹਿਸਾਬ ਕਿਤਾਬ। ਉਹ ਹੈਲੀਪੈਡ ਆਖੇ ਨਾ 94 ਲਿਆਓ ਆਪਦਾ, ਵੱਡਾ ਬਣਾ ਕੇ ਪੂਰਾ ਘਰੋਂ ਹੀ ਤੇ ਲੈ ਜਾਓ ਬਈ, ਠੀਕ ਹੈ। ਹਾਂ, ਜੇ ਛਤਰੀ ਤੇ ਬਹਾਲੋਗੇ ਤੁਹਾਡੀ ਮਰਜ਼ੀ ਹੈ। ਕਬੂਤਰ ਬਹੁਤ ਚੰਗਾ, ਦੇਖਣ 'ਚ ਸੋਹਣਾ ਸੁਨੱਖਾ, ਉੱਚਾ ਲੰਮਾ, ਮੋਟਾ ਤਾਜ਼ਾ।
ਲਾਲ ਬੈਠਾ।
ਸੁੱਖ ਨਾਲ ਚਮਕਦਾ ਵੀ ਸਟੀਲ ਵਾਂਗੂ ਹੈ ਇਹ ਪੂਰਾ, ਐਂ ਲੱਗਦਾ ਮੈਟਲ ਦਾ ਬਣਿਆ ਹੁੰਦਾ ਹੈਗਾ। ਕਬੂਤਰ ਦਾ ਲੋਹੇ ਦਾ ਬਣਾਉਣਾ ਛੱਡ ਦੋ, ਬਾਹਲੇ ਭੈੜੇ ਆ।
ਪਿੱਛੇ ਨੇ ਬੈਠੂਗਾ ਜਾ ਕੇ।
ਪਿੱਛੇ ਨੇ ਬੈਠੂਗਾ। ਓਹੋ, ਛਤਰੀ ਲਾਹ ਕੇ ਆਵਾਜ਼ ਨੂੰ ਫੋਨ ਲਾ ਦੇ, ਕਹ ਛਤਰੀ ਨਾ ਲਾਇਓ, ਬੈਠਣ ਦਿਓ ਕਦੇ, ਮੋੜ ਦੇ ਇਧਰੋਂ, ਇੱਥੇ ਬਹਾਵਾਂਗੇ ਇਹਨੂੰ ਘਰੇ। ਤੇ ਚੋਬਰ ਨੇ ਖੁੱਡਾ ਵੀ ਸਾਫ਼ ਕਰਤਾ ਈ ਤੜਕੋ ਤੜਕੀ ਨਾ, ਮੁੰਡੇ ਨੇ ਜਮਾਂ ਸਨਮਾਨ ਹੋਣ ਵਾਲਾ ਕੰਮ ਹੀ ਕਰਤਾ ਮੇਰੇ ਵੀਰੋ। ਕਹਿੰਦੇ ਨੂੰ ਪਿੰਡ ਲੂਹੜ ਬਾਈ ਦੀ ਧਰਤੀ ਤੋਂ 4 ਫੁੱਟਾ 4 ਫੁੱਟਾ 3.5 ਇੰਚੀ ਕੱਪ ਨਾਲ ਸਨਮਾਨਿਤ ਕਰਾਉਣਾ ਏ। ਜਿਹੜਾ 4 ਫੁੱਟਾ ਉਹ ਅੱਡ ਆ, 3.5 ਇੰਚੀ ਵਾਲਾ ਅੱਡ ਮਿਲੂਗਾ। ਤੇ ਦਮਣੀ ਨੂੰ ਕਰਾਉਣਾ 6 ਫੁੱਟਾ ਕੱਪ ਤੇ 7.5 ਇੰਚੀ ਨਾਲ, 7.5 ਇੰਚੀ ਨੂੰ ਅੱਡ ਮਿਲੂ, 5 ਫੁੱਟਾ ਉਹਨੂੰ ਅੱਡ ਮਿਲੂ। 5 ਫੁੱਟਾ ਨਾਲ ਰੱਖਣ ਨੂੰ, 7.5 ਇੰਚੀ ਊਂ ਰੱਖਣ ਨੂੰ ਨਾਲ ਰਹਿਣ ਨੂੰ, ਠੀਕ ਹੈ। ਹਾਂ, ਤੇ ਬਈ ਮੁੰਡੇ ਨੇ ਖੁੱਡਾ ਸਾਫ਼ ਕਰਤਾ। ਮੈਂ ਨਾ ਉੱਡਣ ਵਾਲੇ ਕਬੂਤਰਾਂ ਦਾ ਖੁੱਡਾ ਸਾਫ਼ ਕਰ ਬਾਈ ਬਣੇ, ਬਿੱਠਾਂ ਬੁੱਠਾਂ ਦਾ ਨਹੀਂ ਪਤਾ ਲੱਗਦਾ ਆਪਾਂ ਨੂੰ, ਠੀਕ ਹੈ ਕਿ ਨਹੀਂ? ਇਹ ਤੋਂ ਬਾਅਦ ਬਿੱਠਾਂ ਦਾ ਹਿਸਾਬ ਕਿਤਾਬ ਆ ਜਾਊਗਾ। ਬਈ ਟਾਈਮ ਕੀ ਹੋ ਗਿਆ ਦੇਖੋਗੇ ਯਾਰ ਮਾੜਾ ਜਿਹਾ? ਹਾਂਜੀ, ਤੇ ਇੱਕ ਲੂਹੜ ਬਾਈ ਦੀ ਬਾਜੀ ਚੋਂ, ਜਿੱਥੇ ਕਿ ਅੱਜ ਦਮਣੀ ਗਿਆ, ਉਹਨੇ ਵੀਡੀਓ ਪਾਊਗਾ ਬਾਜੀ ਦੀ, ਗੋਸ਼ੇ ਨਾਲ ਗਿਆ ਪਹਿਲੀ ਬਾਜੀ ਤੇ ਸੀਜ਼ਨ ਦੀ। ਤੇ ਬਈ ਉੱਥੋਂ ਲੂਹੜ ਬਾਈ ਪਿੰਡ ਤੋਂ ਵੀ ਇੱਕ ਕਬੂਤਰ ਆ ਗਿਆ ਮੇਰੇ ਵੀਰੋ, ਠੀਕ ਹੈ। ਜੇ ਇੱਥੇ ਖੜਾ ਰਿਹਾ, ਆਪਣੇ ਬੈਠ ਬੂਠ ਗਿਆ, ਆਪਾਂ ਵੀਡੀਓ ਪਾ ਦਿਆਂਗੇ ਬਈ। ਜੇ ਕਿਸੇ ਭਰਾ ਦਾ ਹੋਇਆ ਤਾਂ ਲੈ ਜਿਓ, ਕੋਈ ਚੱਕਰ ਵਾਲੀ ਗੱਲ ਨਹੀਂ, ਹਨਾ। ਰੰਗ ਰੂੰਗ ਕਲੀਅਰ ਕਰ ਦਾਂਗੇ ਤੁਹਾਨੂੰ ਕਬੂਤਰ ਦਾ। ਤੇ ਬਾਕੀ ਬਸ ਠੀਕ ਆ ਯਾਰ, 10 ਵੱਜ ਗਏ ਬਈ, ਕਬੂਤਰ ਧੁੱਪੇ ਪਾਏ ਨੂੰ ਹੋ ਗਿਆ ਬਹੁਤ ਟਾਈਮ। ਤੇ ਹੁਣ ਅੰਦਰ ਮੁੰਡੇ ਛਿੱਲੀ ਜਾਂਦੇ ਬਦਾਮ ਬਦੂਮ, ਮੈਂ ਫੋਨ ਰੱਖਦਾ ਲਾ ਕੇ ਟਾਈਮ ਲੈਪਸ। ਚੋਬਰ ਲੱਗਿਆ ਪਿਆ ਡਿਊਟੀ, ਨਿਭਾਉਂਦਾ ਵਿਚਾਰਾ ਪੂਰੀ ਆਪਦੀ ਇਹ ਬਿਨਾਂ ਕਹੇ ਤੇ ਬਿਨਾਂ ਦੱਸੇ ਤੋਂ। ਇਹਨੂੰ ਪਤਾ ਹੁੰਦਾ ਵੀ ਇਹਨੇ ਕੀ ਕੰਮ ਕਰਨਾ ਹੈ ਆ ਕੇ ਆਪਦਾ। ਹੈਂ, ਆਈਂ ਹੈ ਜੀ ਦੂਜਾ ਇਹ 13 ਇੰਚੀ, ਹਾਂ 13 ਇੰਚੀ ਬੁੱਲ।
ਨਹੀਂ ਰਹਿਣਾ ਅੰਦਰ। ਤੇ ਤਿੰਨੇ ਕਬੂਤਰਾਂ ਨੂੰ ਰੱਖਤੇ ਜੀ ਬਦਾਮ ਬਦੂਮ, ਠੀਕ ਹੈ। ਤੇ ਹੁਣ ਚੱਲੇ ਸੀਗੇ ਬਾਦਲ। ਚੋਬਰ ਕਰਦਾ ਮੋਟਰਸਾਈਕਲ ਗਰਮ, ਕਿਉਂਕਿ ਹਜੇ ਗਰਮੀ ਨਹੀਂ ਆਈ ਨਾ, ਇਹ ਵੀ ਲੋਆਂ ਦਾ ਵੈਰੀ ਹੈ, 50 ਡਿਗਰੀ ਤੋਂ ਉੱਤੇ ਹੀ ਚੱਲਦਾ ਹੈਗਾ, ਹਨਾ ਚੋਬਰਾ ਓਏ? ਲੋਆਂ ਦਾ ਵੈਰੀ ਹੈ ਨਾ ਮੋਟਰਸਾਈਕਲ, ਤਾਂ ਕਰਕੇ ਬਾਦਲ ਜਾਂਦੇ ਆ। ਕੁੱਤੇ ਵਾਸਤੇ ਕਹਿੰਦਾ ਸੰਗਲੀ ਲੈ ਕੇ ਆਉਣੇ ਆ, ਠੀਕ ਹੈ, ਇੱਥੇ ਅੰਦਰ ਬੰਨਣ ਨੂੰ, ਮਤਲਬ ਵੀ ਫੈਂਸੀ ਜਿਹਨੂੰ ਜਿਹੜੇ ਰੱਸੇ ਟਾਈਪ ਹੁੰਦੇ ਆ। ਇੱਕ ਸਾਬਣ ਲੈ ਕੇ ਆਉਣੇ ਮੇਬੀ ਇਹਦੇ ਵਾਸਤੇ, ਠੀਕ ਹੈ।
ਸਾਬਣ, ਸ਼ੈਂਪੂ, ਸੋਡਾ ਇਹਦਾ ਲੈ ਕੇ ਆਉਣਾ।
ਸੋਡਾ, ਹਾਂ, ਸੋਡੇ ਨੂੰ ਕਿਹੜਾ ਦਾਰੂ ਪੀਣੇ ਹੱਥ ਇਹਨੂੰ। ਤੇ ਬਸ ਆਹ ਤਿੰਨ ਕਬੂਤਰ ਜਿਹੜੇ ਨਵੇਂ ਕੱਢਣੇ ਆ, ਇਹ ਧੁੱਪੇ ਪਾ ਰੱਖਿਆ ਆਪਾਂ। ਲੈ ਲੈ ਜੀ, ਲਿਓ ਵਾਸਤੇ ਥੋੜਾ ਜਿਹਾ ਹੋਰ ਸਮਾਨ। ਚੋਬਰ ਜੀ, ਦਿਖਾਓਗੇ ਮਾੜਾ ਜਿਹਾ? ਘਰੇ ਆ ਕੇ ਦਿਖਾ ਕੇ, ਘਰੇ ਆ ਕੇ ਦਿਖਾਵਾਂਗੇ।
ਘਰੇ ਆ ਕੇ ਦਿਖਾਵਾਂਗੇ। ਸੋਹਣੀ ਬਾਹਲੀ।
ਚੱਲ ਫਿਰ ਇੱਕ ਮਿੰਟ ਮੈਨੂੰ ਅੱਗੇ ਬੈਠਣ ਦਿਓ, ਮੈਂ ਨਾ ਅੱਜ ਖਤਰਨਾਕ ਬਾਹਲਾ ਲੱਗ ਰਿਹਾ। ਵੇਖੋ ਸ਼ੀਸ਼ੇ 'ਚ ਕਿਹੜਾ ਕੱਲਾ ਮੈਂ ਹੀ ਦਿੰਦਾ, ਤੁਸੀਂ ਤਾਂ ਦੀਂਹਦੇ ਨਹੀਂਗੇ ਵਿੱਚ। ਹਾਂਜੀ, ਹੁਣ ਦਿਖਾਉਣਾ ਜਿਹੜੀ ਲਿਓ ਵਾਸਤੇ ਸਾਬਣ ਐਂਡ ਸੰਗਲੀ ਜੀ ਲਿਆਂਦੀ ਹੈ ਉਹ, ਠੀਕ ਹੈ। ਸਾਬਣ ਹੈ, ਪਤਾ ਨਹੀਂ ਕੀ ਹਿਸਾਬ ਕਿਤਾਬ ਹੈ।
ਉਹ ਆਹ ਆਪਣਾ ਕੁੱਤਾ।
ਸ਼ਾਇਦ ਵਿੱਚ ਐਂਟੀਬਾਇਓਟਿਕ ਵੀ ਹੈ ਮਾੜੇ ਮੋਟੇ ਨਾ, ਪਿੱਸੂ ਚ।
ਸਮੈਲ ਵੀ ਸੋਹਣੀ ਆਉਂਦੀ ਹੈ। ਐਲੋਵੇਰਾ।
ਸੁਗੰਧ ਆ ਗਈ। ਆ ਲੈ ਦੇ ਹਿਸਾਬ ਸਿਰ ਦੀ ਇਹਦਾ ਰੱਸੀ, ਸੱਪ ਆ ਗਈ ਰਾਤ ਨੂੰ ਭੁਲੇਖੇ ਮੈਂ ਬੈਠੇ ਨਾ, ਸੱਪ ਆ ਗਿਆ।
ਜਿੰਦਰਾ ਸੱਪ।
ਛੱਡ ਦੇ ਫਿਰ ਉਹਨੂੰ ਸੱਪ ਨੂੰ। ਛੱਡ ਦੇ। ਆਇਆ, ਛੱਡ ਕੇ ਆਇਆ। ਹਾਂ, ਛੱਡ ਕੇ ਬਿੱਠੇ।
ਦਵਣੀ ਦਵਣੀ ਰੂੰਗੇ ਦਾ ਫੋਨ ਆਈ ਜਾਂਦਾ।
ਆਇਆ ਪੁੱਤ, ਕੋਈ ਨਾ, ਰਹਿਣ ਦੇ, ਆਇਆ ਲੈ ਆ ਜਾ। ਠੀਕ ਹੈ ਕਿ ਨਹੀਂ? ਓਕੇ, ਬਸ ਆ ਲਿਆਂਦਾ ਸੀ ਬਾਬੀ ਇੱਕ ਤਾਂ, ਠੀਕ ਹੈ, ਤੇ ਇੱਕ ਸਾਬਣ ਲਿਆ। ਲਿਓ ਨੂੰ ਜੀ ਖੁਰਾਕ ਪਾ ਕੇ ਥੋੜੀ ਜੀ, ਮੈਂ ਕਿਹਾ ਦੋ ਆਈਟਮਾਂ ਨਾ, ਇਹਦੇ ਚ ਇੱਕ ਗੁੱਲੀ ਕੱਢ ਕੇ ਪਾ ਦੇਣਾ ਇਹਨੂੰ ਮੀਟ ਵਾਲੀ, ਖੜ ਜਾਓ। ਇਹ ਆ ਰਹੀ, ਆ ਰਹੀ ਭਾਈ।
ਉਹ ਲੰਡੀ ਜੀ ਪੂਛ ਵੇ ਹੈਲਦੀ ਹੈ ਜਾਂ
ਨਾ, ਓਏ ਬੜਾ ਮੀਟ ਤੋਂ ਹੀ ਆ। ਆ ਜੀ।
ਜਿਵੇਂ ਕੈਰਲੀ ਦੀ ਪੂਛ ਨਹੀਂ ਵੱਢ ਕੇ ਸਿੱਟੀ ਹੁੰਦੀ ਓਏ, ਐ ਹੈਲਦੀ ਸੀ।
ਉਹ ਜਿਹੜਾ ਕਹੀ ਉਹ ਕਿੱਧਰ ਲੈ ਕੇ ਜਾਂਦਾ ਕਿ ਮੰਜੇ ਤੇ ਜਾਊਗਾ?
ਉਹ ਤੇ ਲੈ ਕੇ ਜਾਊ, ਸਿਆਣਾ ਹੋ ਗਿਆ ਓਏ।
ਖੜਾ ਮੰਜੇ ਤੇ ਲੈ ਕੇ ਜਾਂਦਾ।
ਸਿਆਣਾ ਹੋ ਗਿਆ ਓਏ।
ਇਹ ਮੰਜੇ ਤੇ ਵੀ ਖਾਊਗਾ।
ਆ ਤੇਰੀ ਕਰ ਗੱਲ।
ਲੈ ਲੈ ਲੈ, ਇਹ ਬਹਿ ਗਈ।
ਐ ਇੰਨਾ ਸਿਆਣਾ ਓਏ, ਇੰਨੇ ਸੰਸਕਾਰ
ਆਈ ਅਰੇ ਸੰਸਕਾਰੀ ਲਿਓ। ਕਰਤੇ ਜੀ ਦਾਣੇ ਤਿਆਰ। ਤੇ ਆਹ ਕਬੂਤਰ ਜੀ ਛੱਡ ਦਿਓ ਸਾਰੇ ਅੰਦਰ, ਬਸ ਇੱਥੇ ਲਾ ਕੇ ਮੂਹਰੇ ਜਮਾਂ ਨੇੜੇ ਕਰਕੇ ਜੀ, ਇੱਥੋਂ ਤਾਂ ਇੰਨੇ ਚਿਰ ਦਾ ਫਰਾਟਾ ਪੈ ਜੂਗਾ ਇਹਨਾਂ ਦਾ।
ਓਏ ਓਏ, ਦੇਖੀ ਦੇਖੀ, ਚੜਾ ਲਿਆ ਸੀ ਬਿੱਲੀ ਕੁਛ ਬਿੱਲੂ। ਤੇ ਆਹ ਖੁੱਡਾ ਤੁਹਾਨੂੰ ਦਿਖਾਈ ਤੇ ਜਿਹੜਾ ਚੋਬਰ ਨੇ ਸਾਫ਼ ਕਰਕੇ ਗਿਆ ਨਾ, ਆਹ ਕੰਮ ਬਹੁਤ ਚੰਗਾ ਕਰ ਗਿਆ। ਨਹੀਂ, ਰੇਤਾ ਵਿੱਚੋਂ ਹੀ ਛਾਣਤਾ ਸੀ ਇਹਦੇ। ਹੁਣ ਕਰ ਗਿਆ ਆਪਾਂ ਦਾਣੇ ਰੱਖਣ ਦੀ ਸਟਾਰਟਿੰਗ ਬਾਬੇ, ਠੀਕ ਆ। ਹਾਂਜੀ ਮੇਰੇ ਦੋਸਤੋ, ਰੱਖੀਏ ਜੀ ਖੁੱਡਾ ਨੰਬਰ 1 ਕਬੂਤਰਾਂ ਵਾਲਾ। ਆਇਓ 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 ਪੁੱਤ, ਇਹਨਾਂ ਦਾ ਪਹਿਲਾਂ ਹੀ ਪਈ ਸੀ ਵੈਸੇ ਯਾਰ। ਖੁੱਡਾ ਨੰਬਰ 2 ਹੋ ਗਿਆ ਆਪਣਾ ਕਬੂਤਰਾਂ ਵਾਲਾ। ਸਿੱਧੀ ਸਿੱਧੀ ਰੱਖ ਦੇ ਬਈ, ਬਸ ਭੇੜ ਦੇ।
ਆਏ ਆਏ ਆਏ।
ਇਹਦਾ ਡਿੱਗਣ ਆ ਕੇ ਆਪਣੇ ਮੂੰਹ ਤੇ ਹੀ ਪਾਉਣਗਾ ਪਾਊਡਰ ਜਿਹਾ। ਉਦੋਂ ਬਾਅਦ ਆ ਗਏ ਉੱਡਰ ਵਾਲੇ ਕਬੂਤਰ ਵਾਲੇ ਪਾਸੇ, ਠੀਕ ਹੈ ਕਿ ਨਹੀਂ? ਤੇ ਖੁੱਡਾ ਨੰਬਰ, ਓਹੋ ਖੜ ਜਾ, ਖੁੱਡਾ ਨੰਬਰ 3। ਆਇਓ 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 ਪੁੱਤ, ਆਇਓ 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 ਆਇਓ। ਓਕੇ ਜੀ, ਇੱਧਰ ਆ ਗਏ ਜੀ ਖੁੱਡਾ ਨੰਬਰ 5, ਯਾਨੀ ਕਿ ਬੈਠਕ। ਆਇਓ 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 ਪੁੱਤ, ਆਇਓ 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 ਆਇਓ। ਓਕੇ ਜੀ, ਸਾਰੇ ਕਬੂਤਰਾਂ ਨੂੰ ਦਾਣੇ ਦਿੱਤੇ ਪਾ। ਰਹਿ ਗਈ ਗੱਲ ਪਾਣੀ ਦੀ, ਉਹ ਪਾਵਾਂਗੇ ਆਥਣੇ। ਤੇ ਕਬੂਤਰ ਆਪਣੇ ਫਿਰਦੇ ਆ, ਉਹ ਤੁਹਾਨੂੰ ਦਿਖਾ ਦਿੰਦਾ ਮੈਂ ਕਰਾਂ। ਖੜ ਜਾਓ ਇੱਕ ਮਿੰਟ, ਇੱਥੇ ਕਿਤੇ ਟਾਵਾਂਗੇ। ਉਹ ਜਾਂਦਾ ਵੀ ਇੱਕ ਤਾਂ ਹਰੇ ਪੁੰਜੇ ਵਾਲਾ ਉਹ ਜਾਂਦਾ, ਠੀਕ ਹੈ, ਕੋਈ ਥੱਲੇ ਜਾਂਦਾ ਸੀ, ਪਤਾ ਨਹੀਂ ਕਿਹੜਾ ਰੱਤਾ ਹੋ ਜਾਂਦਾ। ਔਰ ਡੱਬਾ ਆ ਗਿਆ, ਡੱਬਾ ਤੇ ਹਰੇ ਪੁੰਜੇ ਵਾਲਾ ਦੋਵੇਂ, ਠੀਕ ਹੈ। ਤੇ ਇੱਥੇ ਹੀ ਰੱਤਾ ਤੇ ਬੈਠਾ ਹੀ ਫਿਰਦੇ ਸੀ। ਲਿਓ ਵਾਸਤੇ ਰੋਟੀ, ਆਪਦੇ ਵਾਸਤੇ ਰੋਟੀ ਲੱਸੀ ਲੈ ਜਾਂਦਾ ਵੀ ਸਾਰਾ ਕੁਝ, ਠੀਕ ਹੈ। ਪਹਿਲੇ ਨੰਬਰ ਤੇ ਪਾਵਾਂਗੇ ਅਸੀਂ ਲਿਓ ਨੂੰ ਤੇ ਦੂਜੇ ਨੰਬਰ ਤੇ ਖਾਵਾਂਗੇ ਆਪ, ਮੁੱਕਦੀ ਗੱਲ ਹੈ। ਇੱਕ ਮਿੰਟ, ਇਹਦਾ ਪਰਾਂ ਹੱਲ ਕਰਾਂ। ਆਏ ਮਿੱਠ ਕੇ, ਸੌਰੀ ਯਾਰ, ਇਸ ਤਾਂ ਜਿਹੋ ਜਿਹਾ ਹੈਗਾ ਤੈਨੂੰ ਹੀ ਭੁੱਖਾ ਮਾਰ ਦਿੰਦੇ ਨਾਲ ਭੈਣ ਚੋ। ਇਸ ਤਾਂ ਇੱਕ ਦਾਲ ਪਾ ਕੇ ਇਹਨੂੰ ਸੁੱਕੀ ਸਬਜ਼ੀ ਇਹਦੇ ਵਾਸਤੇ ਮੈਂ ਕੁਛ ਨਹੀਂ ਹੁੰਦਾ, ਆਪ ਗਿੱਲੀ ਖਾਵਾਂਗੇ।
ਇੱਕ ਨੇ ਪਤਾ ਨਹੀਂ ਕਿਹੜੇ ਨੇ ਕਮੈਂਟ ਕੀਤਾ ਸੀਗਾ,
ਇਹਨੂੰ ਸੁੱਕੀ ਸਬਜ਼ੀ। ਕੀ ਕਹਿਣਾ ਸੀ?
ਕਹਿੰਦਾ ਤੁਹਾਡੇ ਰੋਜ਼ ਇੱਕ ਹੀ ਦਾਲ ਬਣਦੀ, ਵਾਹਵਾ ਦਿਨ ਹੋ ਗਏ ਦੇਖੇ ਨੂੰ।
ਸਿਰਾ ਲੱਗ ਗਈ ਹੈ। ਅੱਛਾ, ਸਾਡੇ ਕੀ ਕਹਿੰਦੇ ਸੀ? ਕਹਿੰਦੇ ਤੁਹਾਡੇ ਰੋਜ਼ ਇੱਕ ਹੀ ਦਾਲ ਬਣਦੀ ਹੈ।
ਕਹਿੰਦਾ ਤੁਹਾਡੇ ਇੱਕ ਹੀ ਦਾਲ ਬਣਦੀ ਆ।
ਉਹਨਾਂ ਕਾ ਸਾਡੇ ਦਾਲ ਬਣ ਜਾਂਦੀ ਹੈ, ਇੰਨੀ ਹੀ ਬਹੁਤ ਹੈ ਤੇ ਸਾਨੂੰ ਰੋਟੀ ਮਿਲ ਜਾਂਦੀ ਹੈ।
ਹਾਂ
ਤੇ ਜਿਹੜੇ ਹਿਸਾਬ ਤੇ ਅਸੀਂ ਡੱਕਾ ਨਹੀਂ ਤੋੜਦੇ ਨਾ, ਤੇ ਸਾਡਾ ਰੋਟੀ ਖਾਣ ਦਾ ਹੱਕ ਨਹੀਂਗਾ, ਠੀਕ ਹੈ।
ਹਾਂ ਹਾਂ,
ਤੇ ਬਾਕੀ ਬਾਈ ਬਣੇ ਜੇ ਤੁਹਾਡੇ ਤੂੰ ਆਪਦੇ ਘਰੋਂ ਫੜਾ ਕੇ ਜਾ ਸਕਦਾ, ਜਿਹੜਾ ਕਮੈਂਟ ਕਰਦੇ ਵੀ ਇੱਕ ਹੀ ਦਾਲ ਬਣਦੀ ਹੈ, ਤਾਂ ਬਾਹਲੀ ਚੰਗੀ ਗੱਲ ਆ ਨਾ, ਤੇ ਸਾਡਾ ਸਰ ਜਿਆ ਕਰੂਗਾ।
ਮੈਂ ਤੈਨੂੰ ਭਾਲ ਕੇ ਦਿਖਾਉਂਗਾ ਕਮੈਂਟ ਉਹ।
ਹਾਂ, ਮੈਂ ਉਹੀ ਆਖਿਆ ਵੀ ਜਿਹੜੇ ਰੋਜ਼ ਨਵੀਂ ਤੋਂ ਨਵੀਂ ਬਣਾ ਕੇ ਫੜਾਇਆ ਕਰ ਬਾਈ ਬਣੇ, ਹਨਾ।
ਤੂੰ ਬਣਾ ਕੇ ਦੇ ਜੀ ਹਾਈ ਤੇਰੀ ਲਿਆ ਕੇ।
ਹਾਂ, ਤੇ ਨਹੀਂ ਸਾਨੂੰ ਦੱਸ ਦਿਆ ਕਰ, ਅਸੀਂ ਘਰੇ ਆਏ ਖਾਇਆ ਕਰਾਂਗੇ ਤੁਹਾਡੇ। ਤੇ ਲਿਓ ਦਾ ਲੱਸੀ ਦਾ ਵੰਡਾ ਵੀ ਕੱਢਤਾ ਬਈ ਆਪਦੇ ਤੋਂ ਪਹਿਲਾਂ ਇਹਨੂੰ ਰੋਟੀ ਤੇ ਲੱਸੀ। ਜਾਨਵਰ ਆਏ ਨੇ, ਕਿਹੜਾ ਬੋਲ ਕੇ ਦੱਸਣਾ ਵਿਚਾਰੇ ਨੇ ਮੈਨੂੰ ਪਾਓ। ਇੱਕ ਵਾਰ ਚ ਪਾਣੀ ਪਾ ਲਗੇ ਹੋਰ। ਇਟਸ ਰੋਟੀ ਟਾਈਮ ਹੋ ਗਿਆ ਆਪਦਾ ਜੀ।
ਰੋਟੀ ਖਾ ਲਓ ਮਿੱਤਰੋ, ਆ ਜਾਓ।
ਆ ਜਾਓ ਆ ਜਾਓ ਆ ਜਾਓ, ਛੇਤੀ ਆ ਜਾਓ ਜੀ। ਤੇ ਬਸ ਠੀਕ ਹੈ, ਖਾਣੇ ਪੀਣੇ ਆ। ਉਧਰੋਂ ਕੱਢੇ ਨੇ ਛੰਡ। ਮਾਹੌਲ ਠੀਕ ਹੈ, ਕੋਈ ਸੈੱਟ ਹੈ। ਉਹ ਜੋ ਉਨੀ ਚੱਸ ਜੀ ਬਣੀ ਨਹੀਂ, ਕੀ ਕਰਾਂ, ਖੜ ਜਾਓ।
ਮਾਹੌਲ ਤਾਂ ਪੂਰਾ ਕੰਮ ਠੀਕ ਤੇ ਹੱਥ ਨਾਲ ਕਰਾਂਗੇ।
ਤਾਂ ਕਰਕੇ ਹੱਥ ਨੇ ਦੇਖਾਂਗੇ, ਸ਼ਾਇਦ ਤੁਹਾਨੂੰ ਬਾਜੀ ਵਿਖਾ ਕੇ ਲੈ ਗਏ। ਹਾਂਜੀ ਵੀਰੇ, ਇਹ ਵੀ ਬੜੇ ਮੱਠੇ ਜਿਹੇ ਪਏ ਯਾਰ, ਨੀਂਦ ਹੀ ਦੇ ਮਨ ਸੌਣ ਲੱਗੇ। ਪਹਿਲਾਂ ਤਾਂ ਇਧਰੋਂ ਚੱਕ ਲਈਏ ਦਾਣੇ ਆਪਾਂ, ਠੀਕ ਹੈ, ਕਣਕ ਤੇ ਸਰੋਂ। ਹੁਣ ਲਿਆ ਕੇ ਛੱਡ ਕੇ ਜਾਨਵਰ। ਇੱਧਰ ਇੱਕ ਕਬੂਤਰੀ ਵੀ ਛੱਡ ਕੇ ਲਾਸਟ ਰਹੇਗੀ। ਇਹ ਤੋਂ ਪਹਿਲਾਂ ਇੱਕ ਕਬੂਤਰ ਕਬੂਤਰੀ ਛੱਡ ਗਿਆ। ਚੱਲ ਖੰਡ ਮੇਰ ਗਏ ਤੇ ਘਰ ਐਸਾਂ ਖੁੱਡੇ 'ਚ। ਓਕੇ ਹੋ ਗਈ ਬਸ, ਹੁਣ ਸਿਰਫ ਚਾਰ ਜਾਨਵਰ ਹੀ ਰਹਿ ਗਏ ਹੈਗੇ। ਮੁੰਡਾ ਉਹ ਗੱਗੂ ਨਿਗਾਹ ਤੇ ਬੈਠਾ ਵਿਚਾਰਾ, ਮੈਂ ਅੰਦਰ ਪਿਆ ਹੈਗਾ, ਉਹ ਬਾਹਰ ਪਿਆ, ਉਹ ਵੀ ਅੱਧ ਸੁੱਤਾ ਹੀ ਪਿਆ ਸੀ ਪਹਿਲਾਂ, ਮੈਂ ਵੀ ਅੰਦਰ ਸੁੱਤਾ ਹੀ ਪਿਆ ਸੀਗਾ। ਹੋਰ ਹੀ ਹੈ ਨਾ ਯਾਰ, ਨੀਂਦ ਹੀ ਆਈ ਨਾ, ਦਿਨ ਹੀ ਠੰਡਾ ਐ। ਆਈ ਅਵਰਾਂ ਵਾਲੀ ਬੰਦੇ ਨਸ਼ੇ ਪੱਤੇ ਵਾਲੇ ਠੰਡੇ ਦੇ ਲੋਟ ਨਹੀਂ ਆਉਂਦੇ। ਗਰਮੀ ਭਾਲਦਾ ਸਰੀਰ ਵੀ ਚੱਲਿਆ ਰਵੇ ਹਨਾ ਅਸਮਾਨਾਂ। ਚੌੜ ਕਰਦਾ ਭਰਾ, ਭੁੱਖੇ ਮਰਦੇ ਰੋਟਾਂ ਦਾ ਮਹਾ ਬਲਦਾ ਆ। ਠੀਕ ਆ, ਇੱਥੇ ਛਤਰਾਂ ਛਤਰਾਂ ਲੱਗੀਆਂ ਮੰਗਾ ਪਏ ਬਹਿ ਬੂ ਜਾਣੇ, ਕਬੂਤਰ ਫਿਰਦੇ ਆਪਣੇ ਯਾਰ ਉੱਡੇ ਹਨਾ। ਤੇ ਲੀ ਉਹਦੀ ਖਰਾਬ ਵੀ ਆਪਾਂ ਭਿਉਂ ਲਗੇ, ਭਿਉਂ ਕੇ ਪਾਉਣੇ ਨੇ ਇਹਨੂੰ। ਬਸ ਹਿਸਾਬ ਜਿਹੀ ਪਾਉਣੇ ਨਾ, ਬਾਹਲੀ ਨਹੀਂ ਪਾਉਂਦੇ ਹੁੰਦੇ ਇਹਨੂੰ ਆਪਾਂ, ਜਿਵੇਂ ਕਿ ਬਸ ਮੇਰੇ ਹਿਸਾਬ ਨਾਲ ਇੰਨੀ ਕੁ ਬਹੁਤ ਹੈ ਇਹਨੂੰ ਯਾਰ, ਠੀਕ ਹੈ ਕਿ ਨਹੀਂ? ਚੱਲ ਥੋੜੀ ਹੋਰ ਪਾ ਦਿੰਦੇ ਆ, ਇਹਦਾ ਸਵਾਦ ਹੀ ਹੈ ਇਹਨੂੰ, ਫੁੱਲ ਜਾਣੀ ਇਹਨੇ। ਇੱਕ ਜਾਨਵਰ ਆ ਗਿਆ ਜੀ ਨਵਾਂ, ਚਿੜੀ ਮਾਰੀ ਕਰਦੇ ਆ, ਠੀਕ ਆ ਕਿ ਨਹੀਂ? ਬਹਾ ਕੇ ਦਿਖਾਉਣੇ ਆ ਤੁਹਾਨੂੰ ਫਿਰ। ਹੈ ਬੜਾ ਸੋਹਣਾ ਤੇ ਸੁਸ਼ੀਲ ਜਾਨਵਰ ਆਇਆ ਜੀ, ਜਿਨ੍ਹਾਂ ਦੀ ਆਪਾਂ ਨੂੰ ਚੱਸ ਹੁੰਦੀ ਹੈ, ਉਹੀ ਜਾਨਵਰ ਆ ਗਿਆ। ਆਪੇ ਦਿਖਾ ਕੇ ਲਓ, ਕਰੋ ਚੈੱਕ, ਕਰੋ ਚੈੱਕ, ਕਰੋ ਚੈੱਕ, ਕਰੋ ਚੈੱਕ। ਲੈ ਜਮਾਂ ਕਲੀਅਰ ਦਿਖਾਤਾ, ਹੁਣ ਨਾ ਪੁੱਛੋ ਕਿਹੜਾ ਜਾਨਵਰ ਸੀਗਾ। ਠੀਕ ਹੈ, ਸਿਆਣਾ ਬਹੁਤਾ। ਛਤਰੀ ਚੱਕ ਦੇ ਮਾੜੀ, ਸਿੱਧੀ ਕਰ ਦੇ, ਦੇਖ ਲੈਨੇ ਬਹਾ ਕੇ। ਉਹ ਤਾਂ ਉੱਚੀ ਹੋ ਗਈ ਯਾਰ, ਹੈ ਆਪਣੇ ਨਾ ਬਹਿ ਜਾਣੇ ਯਾਰ, ਹੋਰ ਤਾਂ ਕੋਈ ਦਿੱਕਤ ਨਹੀਂ। ਹੋ ਆਉਂਦੀ ਮੁੜੀ ਗੋਲੀ ਹੈ ਬਈ, ਪਤਾ ਨਹੀਂ ਗੋਲਾ ਹੈ ਕੀ ਹੈ, ਪਰ ਹੈ ਨੀਲਾ। ਆ ਆਉਂਦਾ, ਆਏ ਹਾਏ, ਆਏ ਹਾਏ, ਆਏ ਹਾਏ। ਲਓ ਜੀ, ਲਿਓ ਨੂੰ ਪਾ ਦਈਏ ਆਪਾਂ ਪੈਡੈਗਰੀ। ਲਿਓ ਆ ਲੈ, ਆ ਜਾ, ਖਾ ਲਾ। ਵੇਖੋ ਦੰਦਾਂ ਚਾਹਣਾ ਡੇ ਹੁਣ ਇਹ, ਠੀਕ ਹੈ। ਤੇ ਛਤਰੀ ਬਈ ਵਿਹਲੀ ਕਰਤੀ, ਮੈਂ ਕਿਹਾ ਵੀ ਆਪਦੇ ਕਬੂਤਰ ਨਹੀਂ ਖਰਾਬ ਕਰਨੇ ਆਪਾਂ ਹਨਾ, ਵੀ ਜਿਹੜੇ ਉਹਨਾਂ ਦੀ ਚਾਲ ਬਣੀ ਹੈ, ਡਾਈ ਬਣੀ ਹੈ ਕਬੂਤਰਾਂ ਦੀ। ਤੇ ਗੋਲੀ ਕੋਈ ਗੱਲ ਨਹੀਂ, ਜੇ ਬੈਠਣਾ ਹੋਇਆ ਹਨਾ ਤਾਂ ਆਪ ਹੀ ਬਹਿ ਜੂਗੀ। ਆ ਫਿਰਦੇ ਵੇਖੋ, ਘਰ ਤੇ ਫਿਰਦੀ, ਘਰ ਤੇ ਆਪਣੇ ਤੇ ਘਰ ਨਹੀਂ ਛੱਡਦੀ ਹਨਾ। ਮੈਂ ਕਿਹਾ ਇਹਨੇ ਬੈਠਣਾ, ਇਹਨੇ ਆਪ ਹੀ ਬੈਠ ਜਾਣਾ। ਮੈਂ ਆਪਣੇ ਕਬੂਤਰਾਂ ਦੀ ਚਾਲ ਨਾ ਖਰਾਬ ਕਰੋ, ਤਾਂ ਕਰਕੇ ਕੋਈ ਦਿੱਕਤ ਵਾਲੀ ਗੱਲ ਨਹੀਂ। ਬਾਕੀ ਜੇ ਹੋਈ ਕਿਸੇ ਭਰਾ ਦੀ ਬਈ, ਜੇ ਫੜ ਲਈ, ਆਪਣੇ ਕੋਲੇ ਆ ਗਈ ਤਾਂ ਲੈ ਜਾਓ ਹਨਾ ਯਾਰ। ਆਪਣੇ ਕੋਲ ਤੁਹਾਨੂੰ ਪਤਾ ਲੁੱਚ ਪੁਣੇ ਵਾਲਾ ਕੋਈ ਕੰਮ ਨਹੀਂ ਬਈ ਯਾਰ। ਸੋ ਜਿਹੜਾ ਕੁਝ ਹੋਣਾ ਤੁਹਾਡੇ ਸਾਹਮਣੇ ਹੋਣਾ ਹੈਗਾ, ਮੁੱਕਦੀ ਗੱਲ ਹੈ। ਆ ਬਾਤਾਂ ਨੇ ਬਾਬਿਓ, ਕਿਆ ਬਾਤਾਂ ਨੇ ਓਏ। ਫੜਨ ਵਾਲੀ ਚੀਜ਼ ਹੈ ਜਮਾਂ, ਫੜਨ ਵਾਲੀ। ਬਹਿ ਗਈ ਬਈ, ਨਿੰਮ ਚ ਬਹਿ ਗਈ ਆ ਕੇ। ਬੈਠ ਗਿਆ ਜਾਂ ਬਹਿ ਗਈ, ਉਹ ਆਪਾਂ ਨੂੰ ਨਹੀਂ ਪਤਾ, ਪਰ ਸਿਰਾ ਚ ਹੀ ਹੈ। ਥੋੜੀ ਜਿਹੀ ਕਲੋਜ਼ ਅਪ ਜਾ ਕੇ ਦੇਖ ਕੇ ਆਉਣੇ ਆ, ਆਦੀਆਂ ਤਰਸੀ ਅੱਖਾਂ ਨਾਲ, ਨਿਗਾਹ ਨਾਲ ਵੀ ਨਾ, ਦੂਜੀਆਂ ਲੁੱਚੀਆਂ ਨਿਗਾਹਾਂ ਨਾਲ ਫਿਰ ਚੱਕਾਂਗੇ। ਤੇ ਬਾਕੀ ਐ ਐਡਾ ਕੋਈ ਚੱਕਰ ਨਹੀਂ। ਇੱਥੇ ਪੋਰ ਲੱਗੇ ਤੇ ਛਤਰੀ ਲਾ ਦੇਣਾ ਜਦੋਂ ਕਹਿਣਾ ਤਾਂ ਇੱਥੇ ਨਾਲ ਹੀ ਆ ਕਰੇ, ਇੱਥੇ ਛਤਰੀ ਲਾ ਦੇਣੀ ਇੱਥੇ ਸਿੱਧੀ, ਕੀ ਪਤਾ ਇਹ ਨੇੜੇ ਤਾਂ ਕਰਕੇ। ਗੁੱਲ ਗਏ, ਤੈਨੂੰ ਦੇਵਾਂਗੇ ਦਵਾਈ।
ਵੜਾਂਗੇ, ਹਟਦੇ ਨਹੀਂ। ਇੱਥੇ ਸਿੱਧੀ ਨਿਗਾਹ ਪੈਂਦੀ ਜੀ, ਬੈੱਡ ਤੋਂ ਪੈ ਕੇ ਮੈਂ ਗੋਲੀ ਵੇਖੀ ਨਾ, ਮੇਰੀ ਨਿਗਾਹ ਹੀ ਉੱਤੇ ਉੱਠਦੀ, ਉਹਦੇ ਟੁੱਕ ਲੱਗ ਗਿਆ ਪਾਉਣ। ਸੋਹਣੇ ਬਾਈ ਲੱਗਦਾ ਆਪਾਂ ਨੂੰ ਨਾ, ਕੋਈ ਚੱਕਰ ਨਹੀਂ। ਜੇ ਹੋਈ ਵੀ ਤਾਂ ਕਿਸੇ ਭਰਾ ਦੀ ਮੰਗਣ ਨਾ ਆਇਓ ਬਾਈ ਬਣੇ, ਚੰਗਾ ਅਸੀਂ ਰੱਖ ਲਈ। ਚੌੜ ਕਰਦਾ ਯਾਰ, ਲੈ ਜਾਓ ਯਾਰ, ਕਿ ਸਾਰੇ ਸਾਲ ਦੀ ਤਿਆਰੀ ਕੀਤੀ ਹੁੰਦੀ ਕਬੂਤਰ ਦੀ, ਤੇ ਚੰਗੇ ਤਾਂ ਆਪਾਂ ਨੂੰ ਜਿਹੜਾ ਉੱਡ ਗਿਆ ਲੱਗਦੇ ਆ, ਸੋਹਣਾ ਵੀ ਆਪਾਂ ਨੂੰ ਲੱਗ ਜਾਂਦਾ, ਪਰ ਰੱਖਣਾ ਨਹੀਂ ਚਾਹੀਦਾ ਕਿਸੇ ਦਾ ਜਾਨਵਰ। ਹਾਂਜੀ ਮੇਰੇ ਵੀਰੋ, ਤੇ ਗੋਲੀ ਉੱਠ ਗਈ ਬਈ ਨਿੰਮ ਤੋਂ, ਤੇ ਫਿਰ ਆਪਾਂ ਛਤਰੀ ਇੱਧਰ ਲਿਆਂਦੀ ਆਪਣੇ ਤਾਏ ਕੇ ਘਰੇ ਨਾਲ। ਮੈਂ ਕਿਹਾ ਪਰਾਂ ਤਾਂ ਆਪਣੇ ਕਬੂਤਰ ਉੱਡੇ ਫਿਰਦੇ ਐਵੇਂ ਉਹ ਨਾ ਬਹਿ ਜਾਣ ਯਾਰ। ਤੇ ਇੱਕ ਤਾਂ ਬਹਿ ਗਿਆ ਰੱਤਾ, ਤਿੰਨ ਫਿਰਦੇ ਆ, ਚਾਰ ਛੱਡੇ ਸੀਗੇ ਮੈਨੂੰ ਲੱਗਦਾ। ਤੇ ਗੋਲੀ ਉੱਡਿਆ ਸੀ ਤੇ ਮੈਂ ਉਹਦੇ ਕਰਕੇ ਛਤਰੀ ਆਪਾਂ ਇੱਧਰਲੇ ਕੋਠੇ ਤੇ ਲਿਆਂਦੇ ਤਾਏ ਕੇ ਘਰੇ। ਮੈਂ ਕਿਹਾ ਇੱਧਰਲੇ ਪਾਸੇ ਬਹਾ ਲਾਂਗੇ ਇਹਨੂੰ। ਜਾਂ ਤਾਂ ਕਿਸੇ ਦੀ ਪਿੰਡੋਂ ਹੀ ਹੋਊਗੀ ਡੱਗ ਫੱਗ ਹਨਾ, ਤੇ ਜਾਂ ਫਿਰ ਚੰਗੀ ਆ ਪੂਰੀ, ਕਿਸੇ ਨੇ ਹਜੇ ਨਵੀਂ ਕੱਢੀ ਸੀਗੀ ਤਾਜ਼ੀ, ਤੇ ਉਹ ਹਿੱਲ ਹੁੱਲ ਆਈ ਕਿਸੇ ਦੇ ਆਸੇ ਪਾਸੇ। ਹਾਂਜੀ, ਤੇ ਚੋਬਰ ਵੀ ਆ ਗਿਆ ਕਹਿੰਦੇ, ਠੀਕ ਹੈ। ਆ ਕੇ ਤੇ ਆਉਣ ਸਾਰ ਮੁੰਡੇ ਨੇ ਬਦਾਮ ਛਿੱਲ ਤੇ, ਤੇ ਦੂਜਾ ਮੁੰਡਾ ਪਿਆ ਫੋਨ ਵੇਖੀ ਜਾਂਦਾ, ਕਬੂਤਰ ਵੇਖੀ ਜਾਂਦਾ, ਠੀਕ ਹੈ। ਇੱਕ ਰਹਿ ਗਿਆ ਵੀ ਬਿੱਠ ਜੀ ਵਾਲਾ, ਦੂਜੇ ਤਾਂ ਬੈਠ ਗਏ ਤਿੰਨੇ। ਤਿੰਨਾਂ ਚ ਇੱਕ ਨੂੰ ਬਦਾਮ ਪਾ ਤੇ, ਤੇ ਕਣਕ ਖਵਾਈ ਜਾਂਦੇ ਆ, ਤੇ ਦੂਜੇ ਨੂੰ ਬਸ ਬਦਾਮ ਕੱਟ ਕੇ ਪਾਉਣਾ। ਹੁਣ ਮੈਂ ਟਾਈਮ ਲੈਪਸ ਲਾ ਕੇ ਰੱਖਦਾ ਨਾਲੇ ਫੋਨ ਦੀ, ਤੇ ਬਿੱਠ ਵਾਲਾ ਜਦੋਂ ਆਇਆ ਫਿਰ ਉਹ ਵੀ ਦਿਖਾਵਾਂਗੇ ਤੁਹਾਨੂੰ। ਮਾਹੌਲ ਠੀਕ ਹੈ ਕੇਰਾਂ ਤਾਂ ਹਨਾ। ਕੁਝ ਬਾਹਰਲੇ ਭਰਾਵਾਂ ਨਾਲ ਮੈਂ ਕੰਟੈਕਟ ਕਰ ਰਿਹਾ ਹੈਗਾ ਜਿਹੜੇ ਮੇਰੇ ਟੱਚ 'ਚ ਹੈ। ਕੁਝ ਮੈਡੀਸਨਸ ਦੀ ਲੋੜ ਲੱਗੀ ਮੈਨੂੰ ਵੀ ਕਬੂਤਰਾਂ ਵਾਸਤੇ ਆਪਾਂ ਮੰਗਾਉਣੀਆਂ ਚਾਹੀਦੀਆਂ, ਜਿਹੜੇ ਸਪੈਸ਼ਲ ਪ੍ਰੋਡਕਟ ਨੇ ਉਹਦੇ ਵਰਸਲਾਗਾ ਕੰਪਨੀ ਦੇ ਹਨਾ, ਵੀ ਉਹ ਚੀਜ਼ ਦੀ ਮੈਨੂੰ ਹੁਣ ਨੀਡ ਲੱਗੀ ਹੈ ਜਦੋਂ ਮੈਂ ਵਰਤ ਕੇ ਵੇਖੀ ਨਾ ਇੱਕ ਅੱਧੀ ਗੋਲੀ, ਵੀ ਹਾਂ ਵਾਕਈ ਯਾਰ ਵੀ ਉਹ ਚੀਜ਼ ਕਬੂਤਰ ਨੂੰ ਸੈਟਿੰਗ ਕਰਦੀ ਹੈ। ਤਾਂ ਕਰਕੇ ਬਾਹਰਲੇ ਭਰਾਵਾਂ ਨਾਲ ਕੰਟੈਕਟ ਕਰ ਰਿਹਾ ਮੈਂ ਵੀ ਛੇਤੀ ਤੋਂ ਛੇਤੀ ਹੈ ਨਾ, ਸੀਜ਼ਨ ਤੋਂ ਪਹਿਲਾਂ ਕੋਈ ਬਾਹਰੋਂ ਭਰਾ ਭੇਜ ਦੇ ਤਾਂ ਗੱਲ ਬਣ ਜੇ, ਠੀਕ ਹੈ ਕਿ ਨਹੀਂ? ਤੇ ਚਲੋ ਉਹ ਵੀ ਹੋ ਹੀ ਜਾਣਾ ਹੱਲ ਆਪਣਾ। ਬਿੱਠ ਵਾਲਾ ਆਉਂਦਾ, ਇਹ ਉਹ ਜਾਂਦਾ, ਉਹ ਜਾਂਦਾ, ਉਹ ਜਾਂਦਾ। ਜੀ, ਰੱਖ ਦੇ ਕਬੂਤਰਾਂ ਨੂੰ ਦਾਣੇ, ਠੀਕ ਹੈ। ਰੱਤੇ ਦੇ ਬਦਾਮ ਵੀ ਤੇ ਦਾਣਾ ਓਕੇ ਰਿਪੋਰਟਾਂ। ਬਾਹਰਲੇ ਦਾਣੇ ਖਾਈ ਜਾਂਦੇ ਆ, ਇੱਧਰ ਲੁੱਡੇ ਦੀ ਭੈਣ ਕੱਢੀ ਜਾਂਦੇ ਸਾਰੇ ਬੈਠੇ, ਤੇ ਬਾਹਰ ਇੱਕ ਫਿਰਦਾ ਤੇ ਸਾਰੀਆਂ ਰਿਪੋਰਟਾਂ ਔਖਾ ਆ। ਆਓ ਜ਼ਾਦਾ ਮੇਰੇ ਵੀਰੋ। ਹਾਂਜੀ, ਤੇ ਜਿਹੜੇ ਕਬੂਤਰ ਅੱਜ ਉੱਡ ਕੇ ਆਏ ਸੀ ਤਿੰਨੇ, ਤੇ ਉਹ ਕਬੂਤਰ ਵੀ ਭਾਈ ਆ ਕੀ ਉਹ ਵੀ ਬਾਬੇ ਦੇ ਹੀ ਆ ਬਈ, ਘੰਟ ਟੂਸਾ ਝਾਲਰ। ਨਹੀਂ, ਇੱਕ ਹੋਰ ਨਵਾਂ ਛੱਡ ਰੱਖਿਆ, ਇੱਕ ਹੋਰ ਨਵਾਂ ਜਾਂਦਾ ਉਧਰ ਦੂਜੇ ਪਾਸੇ।
ਘੰਟੋਰੀ।
ਹਾਂ, ਤੇ ਲਓ ਜੀ, ਯਾਰ ਇਹਨੂੰ ਪਾਤੇ ਸੀ ਬਦਾਮ ਸਾਰਿਆਂ ਨੂੰ, ਪਾਏ ਹੋਏ ਆ। ਓਕੇ ਹੋ ਗਈ ਰਿਪੋਰਟ। ਸਾਰੇ ਕਬੂਤਰਾਂ ਦੇ ਬਦਾਮ ਦਾਣੇ ਰੈਡੀ, ਕਲੀਅਰ ਹੈ, ਮਤਲਬ ਸਿਰਫ ਇੱਕ ਬਿੱਠ ਵਾਲਾ ਰਹਿ ਗਿਆ ਬਸ, ਉਹਦਾ ਵੀ ਕਰ ਦਾਂਗੇ ਜਦੋਂ ਬਹਿ ਗਿਆ। ਹਾਂਜੀ, ਆ ਗਏ ਬਾਦਲ ਤੇ ਮਾੜਾ ਮੋਟਾ ਭੁੱਖ ਲੱਗੀ ਆਈ ਸੀ, ਮੈਂ ਚੱਲ ਕੁਛ ਖਾ ਪੀ ਆਂਗੇ। ਹਾਂਜੀ, it's burger time. ਹੋ ਜਾ ਮੁੰਡਿਆ, ਭੱਜ ਕੇ ਕੰਧੇ ਛਾਲ ਮਾਰ, ਉਹ ਕੰਧੇ ਛਾਲ ਆ ਕੇ ਸਿਰ ਉਹਨੇ ਚੌਲ ਨਾ ਪੰਗੇ ਲਿਆ ਕਰੇ। ਆ ਗਏ ਜੀ ਬਾਦਲੋਂ ਤੇ ਬਿੱਠ ਵਾਲਾ ਵੀ ਬੈਠਾ ਸੀ ਵੀ ਆਉਂਦਿਆਂ ਨੂੰ, ਠੀਕ ਹੈ ਕਿ ਨਹੀਂ? ਲਾਹ ਲੈਂਦਾ ਛਤਰੀ ਤੋਂ, ਠੀਕ ਹੈ, ਜਿਵੇਂ ਤੜਕੇ ਛੱਡਦੇ ਆ ਉਵੇਂ ਹੀ ਬਹਿੰਦੇ ਆ, ਕੋਈ ਫਰਕ ਨਹੀਂ ਪੈਂਦਾ ਇਹਨਾਂ ਨੂੰ। ਤੇ ਬਸ ਇਹਨੂੰ ਤਾੜ ਕੇ ਪਾਣੀ ਪੂਣੀ ਜਿਹਾ ਪਿਆ ਕੇ ਮਾੜਾ ਮੋਟਾ ਪਾਣੀ ਕੋਸਾ ਪਿਆਉਣਾ ਸੀ ਇਹਨੂੰ ਯਾਰ ਆਪਾਂ, ਇਹ ਤਾਂ ਤੱਤਾ ਕਰਨਾ ਪਊ। ਨਹੀਂ, ਠੀਕ ਹੈ ਉਹ, ਹਨਾ, ਸਹੀ ਹੈ। ਲੀਓ ਨੂੰ ਵੀ ਛੱਡ ਦਈਏ ਬਾਬੇ ਬਈ ਯਾਰ, ਬਹੁਤ ਟਾਈਮ ਹੋ ਗਿਆ, ਵਿਚਾਰਾ ਝੁਕੀ ਜਾਂਦਾ। ਵੈਸੇ ਤੇਰਾ ਮੂੰਹ ਹੈ ਨਹੀਂ ਛੱਡਣ ਵਾਲਾ। ਆ ਲੈ ਬਸ, ਖੋ ਜਾ ਹੁਣ, ਜਾ ਹੁਣ, ਚੌੜ ਨਾ ਕਰੀਂ ਮੇਰੇ ਨਾਲ, ਕੋਈ ਨਾ। ਦੇਖ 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 ਕਿੰਨਾ ਖੁਸ਼ ਹੁੰਦਾ ਹੈਗਾ। ਵੇਖੋ, ਵੇਖੋ, ਵੇਖੋ। ਹਾਂਜੀ ਮੇਰੇ ਵੀਰੋ, ਤੇ ਇੱਕ ਹੋਰ ਜਾਨਵਰ ਆ ਕੇ ਬੈਠ ਗਿਆ ਜੀ। ਇਹ ਕਬੂਤਰ ਆ ਬਾਬੇ ਮੇਜਰ ਦਾ, ਗੁਲਾਬੀ ਢਿੱਡ, ਗੁਲਾਬੀ ਟੂਸਾ ਤੇ ਪੁਰਾਣਾ ਰੰਗ ਲੱਗਿਆ ਤੇ ਹਰਾ। ਤੇ ਗੋਲੀ ਵੀ ਅਮਰੀਕੀ ਘਰ ਕਨੀ ਬਹਿ ਗਈ ਜਾ ਕੇ, ਤੇ ਅਮਰੀਕੀ ਨੂੰ ਆਪਾਂ ਕਹਿ ਤਾ ਵੀ ਸਾਡੀ ਐ, ਸਿੱਧਾ ਹੀ ਹਿਸਾਬ ਕਿਤਾਬ ਦੇ ਦੀ ਸਾਨੂੰ, ਹਨਾ। ਸੋਹਣੀ ਬਾਈ ਲੱਗੀ ਯਾਰ, ਹਨਾ। ਕੋਈ ਨਾ, ਅਮਰੀਕੀ ਤੋਂ ਚੱਕ ਲਾਂਗੇ, ਧੱਕੇ ਨਾਲ ਹੀ ਲਿਆਂਗੇ ਉਹ ਤਾਂ, ਉਹਦੇ ਬਹਿ ਜਾਂਦੇ, ਕੋਈ ਦਿੱਕਤ ਨਹੀਂ। ਆਪਾਂ ਤਾਂ ਸੋਹਣਾ ਹੀ ਆ ਬਸ ਜਾਨਵਰ ਵੀ, ਸੋਹਣਾ ਜਾਨਵਰ ਆ ਹਨਾ, ਉਹ ਚੀਜ਼ ਆ, ਹੋਰ ਕੋਈ ਇਸ਼ੂ ਨਹੀਂ। ਓਏ ਲਿਓ, ਥੱਲੇ ਆ, ਹੁਣ ਤੈਨੂੰ ਖੁੱਲ੍ਹ ਦੇ ਦੀ, ਤੂੰ ਗੰਦ ਪਾਉਣਾ, ਥੱਲੇ ਆ, ਮੰਜੇ ਤੇ ਬਹਿ ਜਾ, ਬੈਠ ਮੰਜੇ ਤੇ, ਬਹਿ ਜਾ, ਬਹਿ ਜਾ ਇੱਥੇ, ਬੈਠ। ਹਾਂ, ਹੁਣ ਤੇਰੇ ਨਾਲ ਪਿਆਰ ਵੀ ਕਰ ਲੂੰ 2 ਮਿੰਟ ਮੈਂ, ਮਿੱਠੀ ਥੋੜਾ ਲਈ ਦੀ ਹੁੰਦੀ ਤੂੰ ਤਾਂ ਸਿੱਧਾ ਇਹ ਝੱਚ ਪਾਉਣਾ ਤੂੰ ਤਾਂ, ਇਹ ਮਾੜੀ ਗੱਲ ਹੈ ਤੇਰੀ ਪੁੱਤ, ਕੋਈ ਨਾ ਬਹਿ ਜਾ। ਇੱਕ ਦੇਖੋ ਖਾਣ ਪਿੱਛੇ ਕਿਵੇਂ ਕਰੀ ਜਾਂਦਾ। ਕਿੱਥੇ ਚੀਜੀ, ਕਿੱਥੇ ਹੈ? ਮੈਂ ਲੁਕੋ ਗਿਆ। ਆ ਉੱਤੇ, ਉੱਤੇ ਆਇਆ, ਉੱਤੇ, ਉੱਤੇ, ਉੱਤੇ। ਦੇਖੋ ਕਿਵੇਂ ਇਹ ਫੀਡ ਦਾ ਚਸਕਾ ਭੈੜਾ ਇਹਨੂੰ। ਆ ਲੈ ਮੰਜੇ ਤੇ ਬੈਠ, ਮੰਜੇ ਚੜ੍ਹ ਉੱਤੇ ਹੋ, ਚੱਲ। ਆ ਲੈ, ਓਕੇ, ਬੈਠ, ਖਾ ਇੱਥੇ। ਮੈਂ ਉਹਨੇ ਘਰੇ ਆਇਆ ਮੈਂ। ਇੱਕ ਕਾਰਵਾਈ ਤਾਂ ਦਿਖਾਉਣੀ ਭੁੱਲ ਗਿਆ ਤੁਹਾਨੂੰ ਲਿਓ ਦੀ ਮੈਂ। ਅੱਜ ਜਿਹੜਾ ਇਹਦੇ ਵਾਸਤੇ ਰੱਸਾ ਲਿਆਂਦਾ ਸੀਗਾ, ਆ ਜਾਓ ਦਿਖਾਵਾਂ। ਕਰਤਾ ਮੂਰਤ ਉਹਦਾ, ਵਧੀਆ ਬਣਾਤਾ। ਤੜਕੇ ਲਿਆਂਦਾ, ਹੱਥ ਨੂੰ ਤੋੜਤਾ। ਤੂੰ ਸੰਗਲੀ ਵਾਲਾ ਹੈ, ਮਾਝਾ ਹੀ ਲਿਆਵਾਂਗੇ ਤੇਰੇ ਵਾਸਤੇ। ਪੈ ਗਿਆ ਅਮਰੀਕੀ ਤੇ ਛਾਪਾ।
ਅਮਰੀਕੀ ਮਾਨ ਵਾਲਾ, ਉਹ ਦਿਖਾਈ ਨਾ ਇਹਨੂੰ, ਗਿਫਟ ਨਾ ਦਿਖਾਈ ਜਿਹੜਾ ਲੈ ਕੇ
ਗਿਫਟ ਨਹੀਂ ਦਿਖਾਉਂਦੇ। ਅਮਰੀਕੀ ਕਿੱਥੇ ਆ ਗੋਲੀ ਓਏ? ਹੈਂ? ਹਾਂ, ਹਾਂ। ਉੱਡਣ ਵਾਲੇ ਕੇਸ ਤਾਂ ਲੱਗਦੀ ਨਹੀਂ ਸੀ ਮੈਨੂੰ ਅਮਰੀਕੀ ਯਾਰ ਉਹ।
ਬਹਿੰਦੀ ਰਹਿੰਦੀ ਸੀ ਜੋ ਇੱਥੇ ਬੈਠੀ ਦੇਖੀ ਸੀ।
ਅੱਛਾ।
ਮੈਂ ਦੋ ਵਾਰੀ ਫੇਰ ਕਬੂਤਰ ਛੱਡਿਆ।
ਅੱਛਾ।
ਐਂ ਝੱਪ ਗਈ।
ਸਾਡੇ ਗੱਲ ਮੰਨਣ ਜੀ ਨਹੀਂ ਆ ਰਹੀ ਅਮਰੀਕੀ ਯਾਰ ਤੇਰੀ, ਯਕੀਨ ਜੇ ਨਹੀਂ ਆ ਰਿਹਾ।
ਅੱਗੇ ਗੱਪ।
ਗੱਪ ਤਾਂ ਤੂੰ ਕਿੱਥੇ ਮਾਰਦਾ, ਗੱਪ ਤਾਂ ਤੂੰ ਜਮੇ ਨਹੀਂ ਮਾਰਦਾ, ਗੱਲ ਤਾਂ ਉਹੀ ਹੈ ਨਾ। ਗੱਪ ਤਾਂ ਹੁਣ ਯਕੀਨ ਹੀ ਬਾਹਲਾ ਤੇਰੇ ਤੇ, ਆਪਦੇ ਤੋਂ ਵੱਧ ਕੇ ਯਕੀਨ ਹੈ ਤੇਰੇ ਤੇ। ਲਓ ਜੀ, ਤੇ ਰੋਟੀ ਤਾਂ ਆਪਦੇ ਵਾਸਤੇ ਵੀ ਲਿਆਂਦੀ, ਠੀਕ ਹੈ, ਪਰ ਪਿੰਡ ਦੇ ਸ਼ੌਂਕੀ ਮੁੰਡੇ ਨੰਬਰ ਪਹਿਲਾ ਤੇਰੇ ਲਿਓ ਦਾ। ਲੈ ਲਿਓ ਬੇਟਾ, ਖਾ ਲਾ, ਠੀਕ ਹੈ ਕਿ ਨਹੀਂ? ਤੇ ਹਜੇ ਕਬੂਤਰ ਨੂੰ ਬਦਾਮ ਪਾਉਣੇ ਹੈਗੇ। ਆ ਬੈਠਾ ਓਏ, ਖਿੱਚ ਲਾ ਪਾਣੀ ਜਿਹੜਾ ਭੋਰਾ ਰੱਖੀ ਵੇ, ਤੋਰ ਫਿਰ ਬਦਾਮ ਪਾਉਣੇ ਆ। ਆਇਆ, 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 ਆਇਆ ਮਿੱਠ ਕੇ। ਲਓ ਜੀ, ਲਾਸਟ ਕਬੂਤਰ ਵੀ ਛੱਡ ਦੀ ਖੁੱਡੇ 'ਚ। ਇੱਕ ਹੁਣ ਕਬੂਤਰ ਛੱਡਣ ਤੋਂ ਪਹਿਲਾਂ ਛੱਡ ਗਏ ਆਪਾਂ ਲਾਈਟ। ਉਹ ਛੱਡੀ ਆ ਕਰਮਾਂ ਵਾਲਗੇ। ਇੱਕ ਮਿੰਟ ਬਾਬੇ, ਗਰਾਰੀ ਅੜ ਗਈ ਲਾਈਟ ਨਾਲ ਯਾਰ। ਤੇ ਅੱਜ ਉਹ ਡਰਨਾ, ਡਰਨਾ, ਡਰਨਾ ਬਾਬਾ ਹੀ ਹੈ। ਹਾਂ ਮਿੱਤਰਾ, ਉਹ ਮਿੱਤਰਾ ਆਖਿਆ ਨਾ, ਪੁੱਤਰਾ, ਚੱਲ ਚੱਲ ਟਿਕਾਣੇ ਤੇ ਆਪਦੀ ਰੱਤੀ ਖੰਡ ਕੋਲੇ। ਓਕੇ ਜੀ, ਲਾਸਟ ਕਬੂਤਰ ਬੈਠਾ ਨੂੰ ਵੀ ਬਦਾਮ ਬਦੂਮ ਪਾ ਕੇ, ਦਾਣੇ ਦੂਣੇ ਪਾ ਕੇ, ਐਨ ਯੈਸ ਰਿਪੋਰਟਾਂ ਕਰਕੇ ਛੱਡਤਾ।
ਓਕੇ ਜੀ, ਫਿੱਟ ਆ ਸਾਰਾ ਕੁਝ ਜਮਾਂ, ਠੀਕ ਆ ਅੱਜ ਦੀ ਘੜੀ ਤੇ ਮਾਹੌਲ ਪੂਰਾ ਓਕੇ ਆ ਬੇਬੀ। ਕੱਲ੍ਹ ਨੂੰ ਉੱਠ ਕੇ ਦੇਖਦੇ ਆ ਨਾ। ਤੇ ਵਧੀਆ ਕਬੂਤਰ ਨੇ ਦਾਣੇ ਦੂਣੇ ਖਾ ਲਏ ਸੀਗੇ, ਪਾਣੀ ਪੂਣੀ, ਉਹ ਬਦਾਮ ਪਾ ਤੇ, ਕਣਕ ਪਾਤੀ, ਪਾਣੀ ਪੂਣੀ ਪੀ ਕੇ ਲੇਟ ਹੋ ਗਏ ਥੋੜ੍ਹਾ ਜਿਹਾ ਨਾ, ਤਾਂ ਕਰਕੇ ਥੋੜ੍ਹਾ ਜਿਹਾ ਲੇਟ ਬੈਠਾ ਅੱਜ। ਉਹ ਦੇਖ ਨੂੰ ਪਹਿਲਾਂ ਸਾਡੇ 20 ਕੁ ਮਿੰਟ ਉੱਡਦੇ ਹੁੰਦੇ ਆ ਤੇ ਅੱਜ ਸਾਡੇ 30 ਕੁ ਮਿੰਟ ਉੱਡ ਗਏ। ਚੱਲ ਪਹਿਲਾਂ ਸਾਡੇ 30 ਕੁ ਮਿੰਟ ਉੱਡਦੇ ਆ, ਸਾਡੇ 40 ਕੁ ਮਿੰਟ ਉੱਡ ਗਏ। ਹਾਂਜੀ ਮੇਰੇ ਵੀਰੋ, ਕਰ ਦਈਏ ਜੀ ਮੈਂ ਵਲੌਗ ਦੀ ਐਂਡਿੰਗ, ਠੀਕ ਹੈ। ਬਦਾਮ ਭਿਉਂ ਤੇ ਈਜ਼ੀ ਪੈਟ ਦਾ ਮਾਰਕਾ ਲੱਗਾ ਬਦਾਮਾਂ ਤੇ, ਆਹ ਬਦਾਮ ਲਿਆ ਕਰੋ ਤੁਸੀਂ, ਆ ਦੇਖੋ, ਐਂ ਕੁੱਤੇ ਜੀਭ ਨਿਕਲਣੀ ਚਾਹੀਦੀ ਹੈ। ਤੇ ਓਕੇ ਆ ਬ్రో, ਠੰਡ ਬਹੁਤ ਜ਼ਿਆਦਾ ਹੋਈ ਪਈ, ਮੈਂ ਕਹਿਣਾ ਵੀ ਗੜਾ ਹੀ ਹੈ ਜਮਾਂ। ਕੋਟਾਂ ਕੋਟ ਕੱਢਣ ਦੀ ਰੁੱਤ ਫਿਰ ਤੋਂ ਆ ਗਈ। ਬਸ ਓਕੇ ਆ। ਇੱਕ ਥੋੜ੍ਹੀ ਹੋਰ ਦਿੱਕਤ ਲੱਗੀ ਮੈਨੂੰ ਵੀ ਮੂੰਹ ਛਾਲੇ ਹੋਈ ਜਾਂਦੇ, ਮੈਨੂੰ ਐਂ ਫੀਲ ਹੋ ਰਿਹਾ ਹੈਗਾ, ਤਾਂ ਹੀ ਆਵਾਜ਼ ਮੇਰੀ ਐਂ ਹੋਈ ਪਈ ਆ। ਇਹਦਾ ਜੀਭ ਤੇ ਇੱਕ ਸਾਡੇ ਬੁੱਲ ਤਿੰਨ ਦਿੰਦੇ ਆ ਮੇਰੇ, ਤਾਂ ਹੀ ਬੁੱਲ ਐਡਾ ਵੱਡਾ ਸਾਡਾ। ਤੇ ਓਕੇ ਹੀ ਸੌਂਦੇ ਆ ਬਸ, ਠੀਕ ਹੈ। ਤੇ ਬਦਾਮ ਤੋਂ ਭਿਓ ਤੇ ਸਭ ਕੁਝ ਇਹ ਉਹ ਸੈੱਟ। ਕੱਲ੍ਹ ਨੂੰ ਦੇਖਦੇ ਆ ਕੀ ਬਣਦਾ। ਦੂਜਾ ਮਿੱਤਰ ਆਪਣਾ ਗੱਗੂ ਰੂਮੀ ਵਾਲਾ, ਉਹ ਅੰਦਰ ਸੁੱਤਾ ਪਿਆ, ਮੈਂ ਗੇਮ ਖੇਡ ਕੇ ਹਟਿਆ ਹੋਣਾ, ਉਹ ਤਾਂ ਪਹਿਲਾਂ ਹੀ ਸੌ ਗਿਆ ਸੀ ਮੇਰੇ ਨਾਲੋਂ, ਤਾਂ ਕਰਕੇ। ਠੀਕ ਹੈ ਜੀ, bye bye, good night, love you ਸਾਰਿਆਂ ਨੂੰ, ਸੌਂ ਜਾਓ ਸਾਰੇ।